ਸਤਨਾਮ ਵਾਹਿਗੁਰੂ ਸਾਹਿਬ ਜੀ। ਮਹਿਲਾ ਤੀਜਾ, ਗੌੜੀ ਬੈਰਾਗਣ। ਜੈਸੀ ਧਰਤੀ ਊਪਰਿ ਮੇਘੁਲਾ ਬਰਸਤੁ ਹੈ, ਕਿਆ ਧਰਤੀ ਮਧੇ ਪਾਣੀ ਨਾਹੀ। ਜੈਸੇ ਧਰਤੀ ਮਧੇ ਪਾਣੀ ਪਰਗਾਸਿਆ, ਬਿਨ ਪੱਗਾ ਬਰਸਤ ਫਿਰਾਹੀ। ਬਾਬਾ ਤੂੰ ਐਸੇ ਭਰਮ ਚੁਕਾਹੀ, ਜੋ ਕਿਛ ਕਰਤ ਹੈ ਸੋਈ ਕੋਈ ਹੈ ਰੇ, ਤੈਸੇ ਜਾਹੇ ਸਮਾਹੀ। ਰਹਾਉ। ਇਸਤਰੀ ਪੁਰਖ ਹੋਏ ਕਿਆ ਕਿਆ, ਓਏ ਕਰਮ ਕਮਾਈ। ਨਾਨਾ ਰੂਪ ਸਦਾ ਹੈ ਤੇਰੇ, ਤੁਝ ਹੀ ਮਾਹੇ ਸਮਾਹੀ। ਇਤਨੇ ਜਨਮ ਭੂਲ ਪਰੇ ਸੇ, ਜਾਂ ਪਾਇਆ ਤਾਂ ਭੂਲੇ ਨਾਹੀ। ਜਾਂ ਕਾ ਕਾਰਜ ਸੋਈ ਪਰ ਜਾਣੈ, ਜੇ ਗੁਰ ਕੈ ਸ਼ਬਦ ਸਮਾਹੀ। ਤੇਰਾ ਸ਼ਬਦ ਤੂੰ ਹੈ ਹੈ ਆਪੇ ਭਰਮ ਕਹਾਹੀ। ਨਾਨਕ ਤਤ ਸਿਉ ਤਤ ਮਿਲਿਆ ਪੁਨਰਪ ਜਨਮ ਨਾਹੀ। ਤੇਰਾ ਸ਼ਬਦ ਤੂੰ ਹੈ ਹੈ ਆਪੇ ਭਰਮ ਕਹਾਹੀ। ਨਾਨਕ ਤਤ ਸਿਉ, ਨਾਨਕ ਤਤ ਤਤ ਸਿਉ ਮਿਲਿਆ ਪੁਨਰਪ ਜਨਮ ਨਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 162 ਦੇ ਉੱਪਰ ਅੰਕਿਤ ਹੈ। ਸਤਿਗੁਰੂ ਪਾਤਸ਼ਾਹ ਨੇ ਗੁਰਬਾਣੀ ਦੇ ਵਿੱਚ ਬਖਸ਼ਿਸ਼ ਕੀਤੀ ਹੈ।
ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ ਉਹ ਪਰਮੇਸ਼ਰ ਆਪ ਹੀ ਆਪ ਹੈ, ਉਹ ਸੰਸਾਰ ਦੇ ਵਿੱਚ ਵੀ ਵਿਆਪਕ ਹੈ। ਏਕ ਹੈ, ਅਨੇਕ ਹੈ, ਅਨੇਕ ਹੈ, ਫਿਰ ਏਕ ਹੈ। ਸਭ ਕਹਿੰਦੇ ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ। ਉਹ ਸੰਸਾਰ ਵਿੱਚ ਵੀ ਆਪ ਹੈ ਤੇ ਆਪਣੇ ਆਪ ਦੇ ਵਿੱਚ ਵੀ ਆਪ ਹੈ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ। ਸੰਸਾਰ ਦੇ ਲੋਕਾਂ ਨੇ ਆਪਾਂ ਕਈ ਵੇਲੇ ਵਿਚਾਰ ਸਾਂਝੀ ਕੀਤੀ ਆ, ਕਈਆਂ ਨੇ ਇਸ ਗੱਲ ਦੇ ਵਿੱਚ ਜਿੱਦ ਕੀਤੀ ਕਿ ਪ੍ਰਮਾਤਮਾ ਸਰਗੁਣ ਰੂਪ ਦੇ ਵਿੱਚ ਹੈ ਤੇ ਕਈ ਆਖਦੇ ਹਨ ਕਿ ਪ੍ਰਮਾਤਮਾ ਨਿਰਗੁਣ ਰੂਪ ਦੇ ਵਿੱਚ ਹੈ। ਪਰ ਗੁਰਮਤਿ ਨੇ ਸਮਝਾਇਆ, ਪਾਤਸ਼ਾਹ ਜੀ ਨੇ ਸਮਝਾਇਆ, ਸਾਧ ਸੰਗਤ ਜੀ, ਸਭ ਕਹਿੰਦੇ ਸਰਗੁਣ ਨਿਰਗੁਣ ਨਿਰੰਕਾਰ ਸੁਣ ਸਮਾਧੀ ਆਪ, ਆਪਣ ਕੀਆ ਨਾਨਕਾ ਆਪੇ ਹੀ ਫਿਰ ਜਾ। ਨਿਰਗੁਣ ਆਪ, ਸਰਗੁਣ ਵੀ ਉਹੀ, ਕਲਾ ਧਾਰ ਜਿਨ ਸਗਲੀ ਮੋਹੀ। ਉਹ ਸਭ ਜਗ੍ਹਾ ਪਰਮੇਸ਼ਰ ਆਪ ਹੀ ਵਿਆਪਕ ਹੈ। ਕਿੱਥੇ ਨਹੀਂ ਆ ਪ੍ਰਮਾਤਮਾ? ਸਭ ਜਗ੍ਹਾ। ਹਾਂ, ਇੱਕ ਜਗ੍ਹਾ ਨਹੀਂ ਆ ਪ੍ਰਮਾਤਮਾ, ਸਾਡੇ ਯਾਦ ਸ਼ਕਤੀ ਵਿੱਚ ਨਹੀਂ, ਸਾਨੂੰ ਭੁੱਲ ਜਾਂਦਾ। ਉਹਨੂੰ ਸਾਰੇ ਯਾਦ ਹੈ, ਅਕਾਲ ਪੁਰਖ ਨੂੰ ਸਭ ਕੁਝ ਯਾਦ ਹੈ। ਸਾਹਿਬ ਜੀ ਦੇ ਬਚਨ ਕਹਿੰਦੇ ਚਿੱਤੈ ਅੰਦਰ ਸਭ ਕੋ, ਉਹਦੇ ਚਿੱਤ ਵਿੱਚ ਸਭ ਕੁਝ ਹੈ, ਉਹਨੂੰ ਸਭ ਕੁਝ ਪਤਾ ਹੈ ਕਿਉਂਕਿ ਉਹਨੇ ਪੈਦਾ ਕੀਤਾ ਸਭ ਕੁਝ। ਅਸੀਂ ਭੁੱਲ ਜਾਂਦੇ ਜਿਹਨੇ ਸਾਨੂੰ ਪੈਦਾ ਕੀਤਾ। ਕਹਿੰਦੇ ਚਿੱਤੈ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਇਂਦਾ, ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਇਂਦਾ। ਵੱਡੋ ਵੱਡਾ ਵੱਡ ਮੇਦਨੀ, ਆ ਕਿੱਡੀ ਵੱਡੀ ਸ੍ਰਿਸ਼ਟੀ ਹੈ, ਸਾਰੇ ਜੀਵਾਂ ਨੂੰ ਸਾਰੇ ਕਾਰਾਂ ਦੇ ਵਿੱਚ ਲਾ ਜਾਂਦਾ। ਵੱਡੋ ਵੱਡਾ ਵੱਡ ਮੇਦਨੀ ਸਿਰੇ ਸਿਰ ਧੰਦੇ ਲਾਇਂਦਾ। ਨਾਲ ਇਹ ਵੀ ਆਖਿਆ, ਕਹਿੰਦੇ ਨਦਰ ਉਪੱਠੀ ਜੇ ਕਰੇ ਸੁਲਤਾਨਾ ਕਹਾ ਕਰਾਇਂਦਾ, ਦਰ ਮੰਗਣ ਭਿੱਖ ਨਾ ਪਾਏ। ਉਹ ਤੋਂ ਬਗੈਰ ਕੁਛ ਵੀ ਨਹੀਂ ਹੈ। ਸਭ ਕਹਿੰਦੇ ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨਾ ਕੋਈ, ਤੁਧ ਆਪੇ ਸਿਸ਼ਟ ਸਿਰਜੀਆ ਆਪੇ ਫੁੰਡ ਕੋਈ। ਸਭ ਇੱਕੋ ਸ਼ਬਦ ਵਰਤਦਾ, ਉਹਦਾ ਹੀ ਹੁਕਮ ਵਰਤ ਰਿਹਾ। ਹੁਕਮੀ ਹੋਵਣ ਆਕਾਰ, ਹੁਕਮ ਨਾ ਕਿਹਾ ਜਾਈ।
ਉਹ ਤੋਂ ਬਗੈਰ ਕੁਛ ਨਹੀਂ ਹੈ। ਕਹਿੰਦੇ ਇਹ ਭਰਮ ਆਪਣਾ ਸ਼ੰਕਾ ਦੂਰ ਕਰ ਦਿਓ ਕਿ ਰੱਬ ਤੋਂ ਬਗੈਰ ਵੀ ਕੁਛ ਹੈ। ਬਾਬਾ, ਬਾਬਾ ਦੇ ਇੱਥੇ ਅਰਥ ਹੈ ਭਾਈ, ਬਾਬਾ ਤੂੰ ਐਸੇ ਭਰਮ ਚੁਕਾਹੀ, ਤੂੰ ਇਦਾਂ ਦੀ ਸ਼ੰਕਾ ਖਤਮ ਕਰ ਲੈ। ਜੋ ਕਿਛ ਕਰਤ ਹੈ ਸੋਈ ਕੋਈ ਹੈ ਰੇ, ਕੋਈ ਹੈ ਜਿਹੜਾ ਸਭ ਕੁਝ ਕਰਨ ਦੀ ਸਮਰੱਥਾ ਰੱਖਦਾ ਹੈ। ਜੋ ਕਿਛ ਕਰਤ ਹੈ ਸੋਈ ਕੋਈ ਹੈ ਰੇ, ਤੈਸੇ ਜਾਏ ਸਮਾਹੀ ਰਹਾਓ। ਉਹ ਤੋਂ ਪੈਦਾ ਹੋਏ ਆ, ਉਹਦੇ ਵਿੱਚ ਸਾਰੇ ਲੀਨ ਹੋ ਜਾਂਦੇ ਆ। ਪਰਮਾਤਮਾ ਤੋਂ ਬਗੈਰ ਸਾਧ ਸੰਗਤ ਜੀ ਕੁਛ ਵੀ ਨਹੀਂ ਹੈ। ਬੰਦਾ ਕਹਿੰਦਾ ਮੈਂ ਕੀਤਾ, ਗੁਰੂ ਮਹਾਰਾਜ ਕਹਿੰਦੇ ਕੁਛ ਵੀ ਨਹੀਂ ਕਰ ਸਕਦਾ। ਕਹਿੰਦੇ ਜਦੋਂ ਤੂੰ ਚਾਹੁੰਦਾ ਨਾ ਮੈਂ ਕਰ ਰਿਹਾ, ਕਹਿੰਦੇ ਜਬ ਇਹ ਜਾਣੇ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਤੇ ਕੁਛ ਵੀ ਨਹੀਂ ਮਨੁੱਖ ਕਰ ਸਕਦਾ, ਜੋ ਕਰ ਰਿਹਾ ਪਰਮੇਸ਼ਰ ਕਰਦਾ ਹੈ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਈ। ਅਸੀਂ ਚੱਲ ਰਹੇ ਹਾਂ, ਚਲਾ ਤਾਂ ਉਹ ਰਿਹਾ ਨਾ। ਅਸੀਂ ਦੇਖ ਰਹੇ ਹਾਂ, ਦਿਖਾ ਤਾਂ ਉਹ ਰਿਹਾ। ਅਸੀਂ ਬੋਲ ਰਹੇ ਹਾਂ, ਬੁਲਾ ਤਾਂ ਉਹ ਰਿਹਾ। ਅਸੀਂ ਸੁਣ ਰਹੇ ਹਾਂ, ਸੁਣਾ ਤਾਂ ਉਹ ਰਿਹਾ ਨਾ। ਪਰਮਾਤਮਾ ਅਕਾਲ ਪੁਰਖ ਕਿੱਡੀ ਵੱਡੀ ਤਾਕਤ ਹੈ ਉਹਦੇ ਕੋਲ ਸਾਧ ਸੰਗਤ ਜੀ, ਬਹੁਤ ਵੱਡਾ ਸਮਰੱਥ ਹੈ। ਉੱਚਾ ਅਗਮ ਅਪਾਰ ਪ੍ਰਭ ਕਥਨ ਨਾ ਜਾਏ ਅਕਥ, ਨਾਨਕ ਪ੍ਰਭ ਸਰਨਾਗਤੀ ਰਾਖਣ ਕੋ ਸਮਰੱਥ। ਪਾਤਸ਼ਾਹ ਕਹਿੰਦੇ ਬਾਬਾ ਤੂੰ ਐਸੇ ਭਰਮ ਚੁਕਾਹੀ, ਇਹ ਸ਼ੰਕਾ ਕੱਢ ਦਿਓ ਕਿ ਰੱਬ ਤੋਂ ਬਗੈਰ ਕੁਛ ਹੈ। ਜੋ ਕਿਛ ਕਰਤ ਹੈ ਸੋਈ ਕੋਈ ਹੈ ਰੇ, ਤੈਸੇ ਜਾਏ ਸਮਾਹੀ ਰਹਾਓ। ਪਾਤਸ਼ਾਹ ਜੀ ਉਦਾਹਰਨ ਦੇ ਰਹੇ ਆ। ਜੈਸੀ ਧਰਤੀ ਉੱਪਰ ਮੇਘੁਲਾ ਬਰਸਤ ਹੈ, ਕਿਆ ਧਰਤੀ ਮਧੇ ਪਾਣੀ ਨਾਹੀ। ਅੱਜ ਜਦੋਂ ਬੱਦਲ ਬਣ ਕੇ ਪਾਣੀ ਵਰਸਦਾ ਹੈ ਧਰਤੀ ਦੇ ਉੱਪਰ, ਜੈਸੇ ਧਰਤੀ ਉੱਪਰ ਮੇਘੁਲਾ ਵਰਸਤ ਹੈ, ਕਿਆ ਧਰਤੀ ਮਧੇ ਪਾਣੀ ਨਾਹੀ। ਪਾਤਸ਼ਾਹ ਕਹਿੰਦੇ ਧਰਤੀ 'ਚ ਪਾਣੀ ਹੈ ਨਹੀਂ, ਪਾਣੀ ਹੈ ਨਾ ਧਰਤੀ ਤੇ, ਪਰ ਉੱਪਰੋਂ ਵੀ ਉਹ ਬਰਸਾ ਰਿਹਾ ਤੇ ਧਰਤੀ ਦੇ ਵਿੱਚ ਵੀ ਉਹੀ ਹੈ, ਉਹਨੇ ਕਿਰਪਾ ਕੀਤੀ, ਉਹ ਤੋਂ ਬਗੈਰ ਕੁਛ ਥੋੜ੍ਹੇ ਹੈ। ਜੈਸੀ ਧਰਤੀ ਉੱਪਰ ਮੇਘੁਲਾ ਬਰਸਤ ਹੈ, ਉਹ ਬੱਦਲ ਰੂਪ ਹੋ ਕੇ ਬਰਸ ਰਿਹਾ ਤੇ ਥੱਲੇ ਵੀ ਉਹੀ, ਉੱਪਰ ਵੀ ਉਹੀ ਹੈ। ਜੈਸੇ ਧਰਤੀ ਉੱਪਰ ਮੇਘੁਲਾ ਬਰਸਤ ਹੈ, ਕਿਆ ਧਰਤੀ ਮਧੇ ਪਾਣੀ ਨਾਹੀ। ਜੈਸੇ ਧਰਤੀ ਮਧੇ ਪਾਣੀ ਪਰਗਾਸਿਆ, ਬਿਨ ਪੱਗਾਂ ਬਰਸਤ ਫਿਰਾਹੀ। ਪੁਰਾਣੇ ਸਮਿਆਂ ਦੇ ਵਿੱਚ ਖੂਹ ਖੋਦੇ ਜਾਂਦੇ ਸੀ, ਫਿਰ ਪਾਣੀ ਪ੍ਰਗਟ ਹੁੰਦਾ ਸੀ। ਜੈਸੇ ਧਰਤੀ ਮਧੇ ਪਾਣੀ ਪ੍ਰਗਾਸਿਆ, ਪਾਣੀ ਪ੍ਰਗਟ ਹੁੰਦਾ। ਅੱਜ ਆਪਾਂ ਕਹਿੰਦੇ ਨਾ ਬੋਰ ਕਰਦੇ ਹਾਂ, ਬੋਰ ਕਰਕੇ ਪਾਣੀ ਕੱਢਦੇ। ਜੈਸੇ ਧਰਤੀ ਮਧੇ ਪਾਣੀ ਪ੍ਰਗਾਸਿਆ, ਤੇ ਹੁਣ ਉਹ ਧਰਤੀ ਦੇ ਵਿੱਚ ਤਾਂ ਆਪਾਂ ਪਾਣੀ ਕੱਢ ਲਿਆ। ਕਹਿੰਦੇ ਬਿਨ ਪੱਗਾਂ ਬਰਸਤ ਫਿਰਾਈ, ਤੇ ਉੱਥੇ ਤਾਂ ਕੋਈ ਯਤਨ ਹੀ ਨਹੀਂ ਕਰ ਰਿਹਾ ਨਾ, ਉਹ ਤਾਂ ਆਪਣੇ ਆਪ ਬਰਸਾਈ ਜਾ ਰਿਹਾ ਨਾ ਪਰਮਾਤਮਾ। ਸਭ ਜਗ੍ਹਾ ਉਹ ਹੈ। ਬਾਬਾ ਤੂੰ ਐਸੇ ਭਰਮ ਚੁਕਾਹੀ, ਜੋ ਕਿਛ ਕਰਤ ਹੈ ਸੋਈ ਕੋਈ ਹੈ ਰੇ, ਤੈਸੇ ਜਾਹੇ ਸਮਾਹੀ ਰਹਾਓ। ਹੁਣ ਕਈ ਬੰਦਿਆਂ ਨੂੰ ਸ਼ੰਕਾ ਹੈ ਕਿ ਰੱਬ ਹੈ ਕਿ ਨਹੀਂ ਹੈ, ਪਰ ਗੁਰਬਾਣੀ ਗੁਰੂ ਨੇ ਸਾਨੂੰ ਸਮਝਾਇਆ ਕਿ ਰੱਬ ਤੋਂ ਬਿਨਾਂ ਹੈ ਹੀ ਕੁਛ ਨਹੀਂ। ਇੱਕ ਮਹਾਪੁਰਸ਼ ਨਾ ਇੱਕ ਜਗ੍ਹਾ ਪ੍ਰਵਚਨ ਕਰ ਰਹੇ ਸੀ ਤੇ ਕਾਫੀ ਦਿਨ ਹੋ ਗਏ ਉਹਨਾਂ ਨੂੰ ਪ੍ਰਵਚਨ ਕਰਦਿਆਂ, ਤੇ ਇੱਕ ਨਾਸਤਕ ਬੰਦਾ ਉੱਥੇ ਆ ਗਿਆ। ਉਹ ਕਹਿੰਦੇ ਵੀ ਰੱਬ ਹੈਗਾ ਤਾਂ ਦਿਖਾ ਦਿਓ, ਤੇ ਕਾਹਦੇ ਤੁਸੀਂ ਲੋਕਾਂ ਨੂੰ ਭਰਮਾਂ ਦੇ ਵਿੱਚ ਪਾ ਰਹੇ? ਜੇ ਰੱਬ ਹੈ ਤਾਂ ਦਿਖਾ ਦਿਓ। ਪਰ ਗੁਰਬਾਣੀ ਕੀ ਕਹਿੰਦੀ ਹੈ? ਸਤਿਗੁਰੂ ਕਹਿੰਦੇ ਹੈ ਤੋ ਸਹੀ ਲਖੇ ਜੋ ਕੋਈ, ਉਹ ਤੋਂ ਬਗੈਰ ਹੈ ਹੀ ਕੁਛ ਨਹੀਂ। ਤੇ ਉਹਨੇ ਸਾਰੇ ਲੋਕਾਂ ਦੇ ਵਿੱਚ ਖੜੇ ਹੋ ਕੇ ਕਹਿ ਦਿੱਤਾ, ਕਹਿੰਦਾ ਜੇ ਰੱਬ ਹੈਗਾ ਦਿਖਾ ਦਿਓ, ਕਾਹਦੇ ਲੋਕਾਂ ਨੂੰ ਤੁਸੀਂ ਭੰਬਲ ਭੂਸੇ 'ਚ ਪਾਇਆ, ਇਹਨਾਂ ਨੂੰ ਚੱਕਰਾਂ ਵਿੱਚ ਪਾਇਆ ਤੁਸੀਂ। ਤੇ ਉਹ ਮਹਾਂਪੁਰਸ਼ ਨੇ ਗੱਲ ਸੁਣੀ ਅਣਸੁਣੀ ਕਰ ਦਿੱਤੀ ਤੇ ਤੁਰ ਪਏ, ਮਗਰ ਮਗਰ ਚਲੇ ਗਏ। ਕਹਿੰਦਾ ਹੈਗਾ ਦਿਖਾ ਦਿਓ। ਕਹਿੰਦੇ ਕਾਹਦੇ ਤੁਸੀਂ ਲੋਕਾਂ ਨੂੰ ਕਾਹਦੇ ਚੱਕਰਾਂ 'ਚ ਪਾਉਂਦੇ ਹੋ, ਰੱਬ ਹੈਗਾ, ਰੱਬ ਹੈ, ਰੱਬ ਤੋਂ ਬਗੈਰ ਕੁਛ ਨਹੀਂ। ਤੇ ਉਹਨਾਂ ਨੇ ਕੀ ਕੀਤਾ, ਚਲਦੇ ਚਲਦੇ ਨਾ ਮਹਾਂਪੁਰਸ਼ ਨੇ ਇੱਕ ਪੱਥਰ ਚੁੱਕਿਆ ਤੇ ਉਹਦੇ ਪੈਰ ਤੇ ਮਾਰ ਦਿੱਤਾ। ਗੁੱਸੇ ਵਿੱਚ ਆ ਗਿਆ ਨਾਸਤਕ ਜਿਹੜਾ ਸੀ, ਕਹਿਣ ਲੱਗਾ ਇੰਨੀ ਤੁਹਾਡੇ ਤੋਂ ਉਮੀਦ ਨਹੀਂ ਸੀ ਤੁਸੀਂ ਪੱਥਰ ਮਾਰ ਦਿਓਗੇ, ਮੈਨੂੰ ਦਰਦ ਹੋ ਰਹੀ ਹੈ। ਤੇ ਮਹਾਂਪੁਰਸ਼ ਨੇ ਫਿਰ ਕਿਹਾ, ਕਹਿੰਦਾ ਦਿਖਾ ਦਰਦ ਕਿੱਥੇ ਹੈ। ਕਹਿੰਦਾ ਦਰਦ ਦਿਖਾਈ ਥੋੜ੍ਹੀ ਜਾਂਦੀ ਹੈ। ਕਹਿੰਦੇ ਇੱਦਾਂ ਹੀ ਆ, ਉਹ ਪ੍ਰਮਾਤਮਾ ਤੂੰ ਦਿਖਾਇਆ ਥੋੜ੍ਹੇ ਜਾਂਦਾ, ਉਹ ਤਾਂ ਹੈ, ਉਹ ਤੋਂ ਬਗੈਰ ਹੈ ਹੀ ਕੁਛ ਨਹੀਂ ਹੈ। ਹੈ ਤਾਂ ਸਹੀ ਲਖੇ ਜੋ ਕੋਈ, ਕਹਿੰਦੇ ਉਸ ਤੋਂ ਬਿਨਾਂ ਕੋਈ ਨਹੀਂ ਹੈ। ਜਿੱਦਾਂ ਦਰਦ ਨਹੀਂ ਦਿਖਦੀ ਨਾ, ਆ ਫੁੱਲਾਂ ਵਿੱਚ ਸੁਗੰਧੀ ਹੈ, ਅਸੀਂ ਮਹਿਸੂਸ ਕਰਦੇ ਹਾਂ। ਕੱਚ ਸ਼ੀਸ਼ੇ ਦੇ ਵਿੱਚ ਸਾਡਾ ਅਕਸ ਛੁਪਿਆ, ਪਰਛਾਵਾਂ ਛੁਪਿਆ, ਸਾਹਮਣੇ ਖੜ੍ਹਦੇ ਸ਼ਕਲ ਦਿਖਦੀ ਹੈ। ਕਿਹਾ ਨਾ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਪੋਹਪ ਮੱਧ ਜਿਉ ਬਾਸ ਬਸਤ ਹੈ ਮੁਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਬਸੇ ਨਿਰੰਤਰ ਘਟ ਹੀ ਖੋਜੋ ਪਾਈ। ਜਿੱਦਾਂ ਆਪਾਂ ਕੱਲ੍ਹ ਵੀ ਵਿਚਾਰ ਕੀਤੀ, ਗੁਰੂ ਸਾਹਿਬ ਕਹਿੰਦੇ ਸਾਚੇ ਸਾਹਿਬ ਸਿਉ ਮਨ ਮਾਨਿਆ, ਜਦੋਂ ਮਨ ਮੰਨ ਗਿਆ ਨਾ, ਹਰ ਸਰਬ ਨਿਰੰਤਰ ਜਾਣਿਆ, ਤੇ ਉਹ ਸਾਰੀ ਜਗ੍ਹਾ ਉਹਨੂੰ ਜਾਣਨ ਦਾ ਯਤਨ ਕੀਤਾ। ਜਿੱਦਣ ਅਸੀਂ ਉਹਨੂੰ ਜਾਣ ਲੱਗਾ ਤੇ ਫਿਰ ਮੰਨਾਂਗੇ ਵੀ। ਅਸੀਂ ਜਾਣਿਆ ਕੋਈ ਨਹੀਂ। ਹੁਣ ਜੇ ਅਸੀਂ ਸਾਨੂੰ ਪੁੱਛੇ ਵੀ ਤੁਹਾਡਾ ਗੁਰੂ ਕੌਣ ਹੈ, ਕਹਿੰਦੇ ਜੀ ਗੁਰੂ ਗ੍ਰੰਥ ਸਾਹਿਬ ਜੀ। ਕਿੰਨੇ ਗੁਰੂਆਂ ਦੀ ਬਾਣੀ ਹੈ, ਕਿੰਨੇ ਭਗਤਾਂ ਦੀ ਬਾਣੀ ਹੈ, ਕਿੰਨੇ ਭੱਟਾਂ ਦੀ ਬਾਣੀ ਹੈ, ਕਿੰਨੇ ਸਿੱਖਾਂ ਦੀ ਬਾਣੀ ਹੈ, ਕਿੰਨੇ ਰਾਗ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਸਾਨੂੰ ਕੋਈ ਪੁੱਛ ਲੈ ਕਿੰਨੀ ਜ਼ਿੰਦਗੀ ਨਿਕਲ ਗਈ ਸਾਡੀ। ਸਾਨੂੰ ਤਾਂ ਪ੍ਰਾਇਮਰੀ ਚੀਜ਼ਾਂ ਨਹੀਂ ਪਤਾ। ਸਾਧ ਸੰਗਤ ਜੀ ਮਾਫ ਕਰਨਾ ਕਈਆਂ ਲੋਕਾਂ ਨੂੰ। ਤੇ ਅਸੀਂ ਕਾਹਦਾ ਦਾਅਵਾ ਕਰਦੇ ਹਾਂ? ਤੇ ਉਹ ਰੱਬ ਨੂੰ ਜਾਣਨ ਦੀ ਗੱਲ ਕਰਦੇ ਕਿ ਰੱਬ ਨੂੰ ਜਾਣ ਲਾਂਗੇ, ਰੱਬ ਨੂੰ ਪਾ ਲਾਂਗੇ। ਨਹੀਂ ਭਾਈ, ਅਸੀਂ ਭੇਦ ਨਹੀਂ ਸਮਝ ਸਕਦੇ। ਉਹ ਤਾਂ ਬੇਅੰਤ ਹੈ। ਅੰਤ ਨਾ ਸਿਫਤੀ ਕਹਿ ਨਾ ਅੰਤ, ਅੰਤ ਨਾ ਕਰਨੈ ਦੇ ਨਾ ਅੰਤ, ਅੰਤ ਨਾ ਵੇਖਣ ਸੁਣਨ ਨਾ ਅੰਤ, ਅੰਤ ਨਾ ਜਾਪੇ ਕਿਆ ਮਨ ਮੰਤ। ਤੇ ਉਹ ਹਰੇਕ ਬੰਦਾ ਚਾਹੁੰਦਾ, ਮੇਰੇ ਵਰਗੇ ਸਾਰੇ ਚਾਹੁੰਦੇ ਗਿਆਨ ਗਿਆਨ ਕਥੇ ਸਭ ਕੋਈ। ਗਿਆਨ ਦੀਆਂ ਗੱਲਾਂ ਜਿੰਨੀਆਂ ਮਰਜ਼ੀ ਕਰਾ ਲਓ, ਪਰ ਗੁਰੂ ਮਹਾਰਾਜ ਕਹਿੰਦੇ ਮਨਮੁਖ ਕਥਨੀ ਹੈ ਪਰ ਰਹਿਤ ਨਾ ਹੋਈ। ਜਿਹੜਾ ਮਨ ਦੇ ਪਿੱਛੇ ਤੁਰਦਾ ਨਾ, ਉਹ ਕਥਨ ਹੈ, ਸਿਰਫ ਥਿਊਰੀ ਹੈ, ਪ੍ਰੈਕਟੀਕਲ ਕੋਈ ਨਹੀਂ ਜੀਵਨ ਦੇ ਵਿੱਚ। ਤੇ ਬਾਣੀ ਤਾਂ ਪ੍ਰੈਕਟੀਕਲ ਸਮਝਦੀ ਹੈ ਤੇ ਗੁਰੂ ਪਾਤਸ਼ਾਹ ਦਾ ਪ੍ਰੈਕਟੀਕਲ ਸਮਝਦੇ ਕਿ ਜੀਵਨ ਗੱਲਾਂ ਬਾਤਾਂ ਨਾ ਹੋਵੇ, ਜੀਵਨ ਪ੍ਰੈਕਟੀਕਲ ਹੋ ਜਾਏ। ਬਾਣੀ ਪੜ੍ਹ ਕੇ ਸਾਨੂੰ ਜੀਵਨ ਦੇ ਵਿੱਚ ਸਮਝ ਆ ਜਾਏ ਕਿ ਰੱਬ ਹੈ, ਪਰਮੇਸ਼ਰ ਹੈ, ਉਹ ਤੋਂ ਬਗੈਰ ਕੁਛ ਵੀ ਨਹੀਂ ਹੈ। ਸਤਿਗੁਰੂ ਕਹਿੰਦੇ ਬਾਬਾ ਤੂੰ ਐਸੇ ਭਰਮ ਚੁਕਾਹੀ, ਜੋ ਕਿਛ ਕਰਤ ਹੈ ਸੋਈ ਕੋਈ ਹੈ ਰੇ, ਤੈਸੇ ਜਾਹੇ ਸਮਾਹੀ ਰਹਾਉ। ਹੁਣ ਇੱਕ ਹੋਰ ਉਦਾਹਰਨ ਦਿੰਦੇ, ਇਸਤਰੀ ਪੁਰਖ ਹੋਏ ਕਿਆ ਕਿਆ ਹੋਏ ਕਰਮ ਕਮਾਹੀ, ਨਾਨਾ ਰੂਪ ਸਦਾ ਹੈ ਤੇਰੇ ਤੁਝ ਹੀ ਮਾਹੇ ਸਮਾਇ। ਇਸਤਰੀਆਂ ਵੀ ਉਹਨੇ ਬਣਾਈਆਂ, ਪੁਰਖ ਵੀ ਉਹਨੇ ਬਣਾਏ, ਹਰੇਕ ਦੇ ਅੰਦਰ ਪ੍ਰਮਾਤਮਾ ਵਿਆਪਕ ਹੈ। ਇਸਤਰੀ ਪੁਰਖ ਹੋਏ ਕਹਿ ਕਿਆ ਹੋਏ ਕਰਮ ਕਮਾਹੀ। ਗੁਰੂ ਮਹਾਰਾਜ ਕਹਿੰਦੇ ਉਹਨੇ ਤਾਂ ਬਣਾ ਦਿੱਤਾ, ਪਰ ਤੂੰ ਕੀ ਕਰਮ ਕੀਤਾ? ਨਾਨਾ ਰੂਪ ਸਦਾ ਹੈ ਤੇਰੇ। ਜੇ ਇਹਨੂੰ ਨਾਨਾ ਪੜ੍ਹਦੇ ਆ ਕਿ ਨਾਨਾ ਹੁੰਦਾ ਮਾਂ ਦਾ ਭਰਾ ਜਿਹੜਾ ਹੁੰਦਾ ਉਹ ਨਾਨਾ ਹੁੰਦਾ। ਬਾਣੀ ਦੇ ਵਿੱਚ ਇਹਨੂੰ ਉਚਾਰਨ ਕਰ ਗਿਆ ਨਾਨਾ। ਇੱਕ ਲਾਈਨ ਵੀ ਆਉਂਦੀ ਕਈ ਜਗ੍ਹਾ ਨਾਨਾ ਸ਼ਬਦ ਦੇ ਥੱਲੇ, ਉਹਦਾ ਇੱਕ ਵਚਨ ਹੈ, ਇਹ ਬਹੁ ਵਚਨ। ਨਾਨਾ ਰੂਪ, ਕਿੰਨੇ ਪ੍ਰਕਾਰ ਪਰਮਾਤਮਾ ਤੇਰੇ ਰੂਪਾਂ, ਨਾਨਾ ਰੂਪ ਸਦਾ ਹੈ ਤੇਰੇ।
ਤੁਝ ਹੀ ਮਾਹੇ ਸਮਾਈ। ਇਹ ਪ੍ਰਮਾਤਮਾ ਅਕਾਲ ਪੁਰਖ ਸਾਰੇ ਰੂਪ ਤੇਰੇ, ਕਿੰਨੇ ਪ੍ਰਕਾਰ ਦੇ ਰੂਪ। ਜਿੱਦਾਂ ਮੈਂ ਪਹਿਲਾਂ ਬੇਨਤੀ ਕੀਤੀ, ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗ। ਉਹ ਕਿੰਨੇ ਰੰਗਾਂ ਦੇ ਵਿੱਚ ਪ੍ਰਮਾਤਮਾ ਅਕਾਲ ਪੁਰਖ ਹੈ। ਨਾਨਾ ਰੂਪ ਸਦਾ ਹੈ ਤੇਰੇ, ਤੁਝ ਹੀ ਮਾਹੇ ਸਮਾਈ। ਇਤਨੇ ਜਨਮ ਭੂਲ ਪਰੇਸੇ। ਗੁਰੂ ਮਹਾਰਾਜ ਕਹਿੰਦੇ ਕਿੰਨੇ ਜਨਮਾਂ ਤੋਂ ਭੁੱਲਿਆ ਫਿਰਦੇ। ਕਈ ਜਨਮ ਭੈ ਕੀਟ ਪਤੰਗਾ, ਕਈ ਜਨਮ ਗੱਜ ਮੀਨ ਕਰੰਗਾ। ਭਟਕ ਰਿਹਾ ਮਨੁੱਖ, ਏਤੇ ਜਨਮ ਭੂਲ ਪਰੇਸੇ, ਜਾਂ ਪਾਇਆ ਤਾਂ ਭੂਲੇ ਨਾਹੀ। ਪਰ ਜੇ ਅਸੀਂ ਇਸ ਪੰਕਤੀ ਦੇ ਅਰਥ ਇਸ ਤਰ੍ਹਾਂ ਵੀ ਕਰ ਲਈਏ ਕਿ ਅਸੀਂ ਇਸ ਜਨਮ ਦੇ ਵਿੱਚ ਵੀ ਕਿੰਨੀਆਂ ਜੂਨੀਆਂ ਦੇ ਵਿੱਚ ਭਟਕਦੇ ਹਾਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੇ ਅੰਦਰ ਕਈ ਕੁਝ ਵਰਤਦਾ ਹੈ। ਆਹ ਕਹਿੰਦੇ ਨੇ ਉਹ ਕਿਸੇ ਜਾਨਵਰ ਨੂੰ, ਘੋੜੇ ਨੂੰ ਕਹਿੰਦੇ ਘੋੜਾ ਬਣ ਜਾ, ਕੁੱਤੇ ਨੂੰ ਨਹੀਂ ਆਖਦੇ ਕੁੱਤਿਆ ਤੂੰ ਕੁੱਤਾ ਬਣ ਜਾ, ਬੰਦੇ ਨੂੰ ਕਹਿੰਦੇ ਤੂੰ ਬੰਦਾ ਬਣ ਜਾ ਭਾਈ। ਕਿਉਂਕਿ ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਕਰਤੂਤਾਂ ਪਸ਼ੂਆਂ ਵਾਲੀਆਂ ਹਨ। ਅੱਜ ਤਾਂ ਇੱਦਾਂ ਦੇ ਕੰਮ ਹੋ ਰਹੇ ਨਾ ਸਾਧ ਸੰਗਤ ਜੀ, ਤੁਸੀਂ ਪੜ੍ਹੇ ਲਿਖੇ ਹੋ, ਅਖਬਾਰਾਂ ਪੜ੍ਹਦੇ ਹੋ, ਟੀਵੀ ਦੇ ਵਿੱਚ ਪੜ੍ਹਦੇ ਆ, ਇੱਦਾਂ ਦੇ ਕੁਕਰਮ ਲੋਕ ਕਰ ਰਹੇ ਆ, ਦੁਰਾਚਾਰੀ ਲੋਕ ਹੈ ਜਿਹੜੇ ਜਾਨਵਰ ਵੀ ਨਹੀਂ ਕਰਦੇ, ਤੇ ਉੱਪਰ ਪਸ਼ੂ ਹੋਏ ਨਾ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਸਤਿਗੁਰੂ ਤਾਂ ਇੱਥੋਂ ਤੱਕ ਆਖਿਆ ਸੀ, ਭਾਵੇਂ ਉਹਦੇ ਅਰਥ ਅਸੀਂ ਹੋਰ ਲੈ ਲੈਂਦੇ, ਕਹਿੰਦੇ ਨਰੂ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ ਦਸ ਕਾਜ ਸਵਾਰੇ। ਨਰੂ ਮਰੇ ਨਰ ਕਾਮ ਨਾ ਆਵੇ। ਬੰਦਾ ਕਿਸੇ ਕੰਮ ਦਾ ਨਹੀਂ ਹੈ, ਪਸ਼ੂ ਮਰਦਾ ਤੇ ਉਹ 10 ਕਾਜ ਸਵਾਰੇ, ਚਮੜਾ ਵਿਕਦਾ ਜੀ, ਉਹਦੀਆਂ ਹੱਡੀਆਂ ਵਿਕਦੀਆਂ ਜੀ। ਨਹੀਂ ਭਾਈ, ਇੱਥੇ ਗੁਰੂ ਮਹਾਰਾਜ ਕੀ ਸਮਝਾਉਣਾ, ਕਹਿੰਦੇ ਨਰੂ ਮਰੇ, ਜਦੋਂ ਮਨੁੱਖ ਦੇ ਅੰਦਰੋਂ ਇਨਸਾਨੀਅਤ ਮਰ ਜਾਂਦੀ ਹੈ ਨਾ, ਨਰ ਕਾਮ ਨਾ, ਬੰਦਾ ਕਿਸੇ ਕੰਮ ਦਾ ਨਹੀਂ ਹੈ। ਜਿੱਦਣ ਪਸ਼ੂ ਮਰੇ, ਜਿੱਦਣ ਇਹਦੇ ਅੰਦਰੋਂ ਪਸ਼ੂਪੁਣਾ ਮਰ ਜਾਂਦਾ ਹੈ, 10 ਕਾਜ ਸਵਾਰੇ, ਉਹੀ ਬੰਦਾ ਹੁੰਦਾ ਹੈ। ਪਸ਼ੂ ਮਰੇ, ਜਿੱਦਣ ਇਹਦੇ ਅੰਦਰੋਂ ਪਸ਼ੂਪੁਣਾ ਮਰ ਜਾਂਦਾ, 10 ਕਾਜ ਸਵਾਰੇ। ਹਰੇਕ ਚੀਜ਼ ਮਨੁੱਖ ਦੇ ਅੰਦਰ, ਹਰੇਕ ਦੁਨੀਆ ਦੇ ਵਿੱਚ ਭਟਕਦਾ ਹੈ। ਸਤਿਗੁਰੂ ਕਹਿੰਦੇ ਹੁਣ ਮਨੁੱਖਾ ਜਨਮ ਮਿਲਿਆ ਭਾਈ। ਜਦੋਂ ਅਸੀਂ ਅੰਮ੍ਰਿਤ ਛਕਦੇ ਨਾ, ਇੱਕ ਪੰਕਤੀ ਪੜ੍ਹਦੇ ਆ, ਕਹਿੰਦੇ ਤੁਹਾਡਾ ਜਨਮ ਹੋਇਆ ਸਤਿਗੁਰ ਕੇ ਜਨਮੇ ਗਵਣ ਮਿਟਾਇਆ। ਅੱਜ ਤੁਸੀਂ ਨਵਾਂ ਜਨਮ ਲਿਆ।
ਤੇ ਗੁਰੂ ਜੀ ਅਸੀਂ ਉਹੀ ਕੁਛ ਕਰਨਾ ਹੈ। ਤੇ ਗੁਰੂ ਮਹਾਰਾਜ ਕਹਿੰਦੇ ਨਹੀਂ ਭਾਈ, ਅਕਾਲ ਪੁਰਖ ਨੇ ਸਾਡੇ ਤੇ ਕਿਰਪਾ ਕੀਤੀ, ਸਾਡੇ ਤੇ ਰਹਿਮਤ ਕੀਤੀ ਹੈ, ਸਾਨੂੰ ਇਹ ਮਨੁੱਖਾ ਜਨਮ ਬਖਸ਼ਿਸ਼ ਕੀਤਾ। ਅਸੀਂ ਤਾਂ ਕਿੰਨੇ ਜਨਮਾਂ ਤੋਂ ਭੁੱਲੇ ਹੋਏ ਸੀ। ਤੇ ਉਹੀ ਰਾਹ ਪਾ ਸਕਦਾ ਨਾ ਜਿਹੜਾ ਆਪ ਨਹੀਂ ਭੁੱਲਦਾ ਕਦੇ। ਸਤਿਗੁਰੂ ਅਭੁੱਲ ਹੈ। ਆ ਪੰਕਤੀ ਪੜ੍ਹਦੇ ਆ ਨਾ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਜਿਹੜਾ ਨਹੀਂ ਕਦੇ ਭੁੱਲਦਾ ਨਾ, ਉਹ ਗੁਰੂ ਤੇ ਪਰਮੇਸ਼ਰ ਅਕਾਲ ਪੁਰਖ ਹੈ। ਨਹੀਂ ਤਾਂ ਪੂਰਾ ਸੰਸਾਰ ਹੀ ਭੁੱਲਣ ਵਾਲਾ। ਅਸੀਂ ਤਾਂ ਖਿਨ ਖਿਨ ਭੁੱਲਣ ਹਾਰ। ਪਰ ਗੁਰੂ ਮਹਾਰਾਜ ਕਹਿੰਦੇ ਇੰਨਾ ਵੀ ਨਾ ਭੁੱਲ ਜਾਓ ਕਿ ਮਨੁੱਖਾ ਜਨਮ ਪਾ ਕੇ ਰੱਬ ਹੀ ਭੁੱਲ ਜਾਏ। ਪਾਤਸ਼ਾਹ ਜੀ ਗੁਰੂ ਅਮਰਦਾਸ ਕਹਿੰਦੇ ਇਤਨੇ ਜਨਮ ਭੂਲ ਪਰੇ ਸੇ, ਜਾਂ ਪਾਇਆ ਤਾਂ ਭੁੱਲੇ ਨਾਹੀ। ਜਦੋਂ ਉਹਦੀ ਪ੍ਰਾਪਤੀ ਕਰ ਲਈ ਫਿਰ ਕਹਿੰਦੇ ਭੁੱਲਦਾ ਨਹੀਂ ਹੈ। ਜਾਂ ਕਾ ਕਾਰਜ ਸੋਈ ਪਰ ਜਾਣੈ, ਜੇ ਗੁਰ ਕਾ ਸ਼ਬਦ ਸਮਾਹੀ। ਇਹ ਤੇ ਸ਼ਬਦ ਦੇ ਦੱਦੇ ਨੂੰ ਸਿਹਾਰੀ ਆ, ਜਿਹੜਾ ਸ਼ਬਦ ਵਿੱਚ ਸਮਾ ਜਾਂਦਾ ਹੈ, ਲੀਨ ਹੋ ਜਾਂਦਾ ਹੈ, ਰਤ ਜਾਂਦਾ ਹੈ, ਸ਼ਬਦ ਨੂੰ ਸਮਝ ਲੈਂਦਾ ਹੈ, ਉਹ ਕਹਿੰਦਾ ਵੀ ਜਾਂ ਕਾ ਕਾਰਜ ਸੋਈ ਪਰ ਜਾਣੇ। ਇਹ ਜੋ ਕਾਰਜ ਹੈ ਨਾ ਸੰਸਾਰ ਦਾ ਜਿੰਨਾ ਵੀ ਚੱਲ ਰਿਹਾ, ਪਰਮੇਸ਼ਰ ਜਾਣਦਾ ਹੈ, ਅਸੀਂ ਨਹੀਂ ਜਾਣ ਸਕਦੇ। ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ। ਭਾਵੇਂ ਅਸੀਂ ਸਿਰਫ ਵਿਆਹ ਸ਼ਾਦੀਆਂ ਦੇ ਪੰਕਤੀਆਂ ਪੜ੍ਹਦੇ ਹਾਂ, ਪਰ ਇਹਦੇ ਅਰਥ ਜਿਹੜੇ ਆ ਸਤਿਗੁਰੂ ਮਹਾਰਾਜ ਕਹਿੰਦੇ ਇਹ ਕਾਰਜ ਦੀ ਗੱਲ ਕਰਦੇ ਆ। ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾ। ਅਸੀਂ ਕੀ ਵਿਚਾਰ ਕਰ ਸਕਦੇ ਹਾਂ? ਜਾਂ ਕਾ ਕਾਰਜ ਸੋਈ ਪਰ ਜਾਣੈ, ਜੇ ਗੁਰ ਕਾ ਸ਼ਬਦ ਸਮਾਹੀ। ਜਦੋਂ ਅਸੀਂ ਗੁਰੂ ਦੇ ਸ਼ਬਦ ਵਿੱਚ ਲੀਨ ਹੁੰਦੇ, ਸਮਝ ਆ ਜਾਂਦੇ ਵੀ ਇਹ ਅਸੀਂ ਕੁਛ ਨਹੀਂ ਕਰ ਸਕਦੇ, ਹੁਣ ਅਸੀਂ ਕੀ ਦੱਸ ਸਕਦੇ। ਹੁਣ ਕਿਸੇ ਬੱਚੇ ਨੂੰ ਪੁੱਛੋ ਵੀ ਤੇਰੇ ਪਿਤਾ ਦਾ ਜਨਮ ਕਿੱਦਾਂ ਹੋਇਆ ਸੀ, ਕੋਈ ਨਹੀਂ ਦੱਸ ਸਕਦਾ। ਪਿਤਾ ਕਾ ਜਨਮ ਕੇ ਜਾਣੇ ਪੂਤ, ਸਗਲ ਪਰੋਈ ਆਪਣੇ ਸੂਤ। ਗੁਰੂ ਮਹਾਰਾਜ ਕਹਿੰਦੇ ਭਾਈ ਆਖਰ ਵਿੱਚ ਤੇਰਾ ਸ਼ਬਦ ਤੂੰ ਹੈ ਆਪੇ ਭਰਮ ਕਹਾਹੀ। ਤੇਰਾ ਸ਼ਬਦ, ਇੱਥੇ ਸ਼ਬਦ ਦਾ ਅਰਥ ਹੈ ਹੁਕਮ। ਤੂੰ ਹੈ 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 ਆਪੇ ਭਰਮ ਕਹਾਹੀ। ਜਦੋਂ ਅਸੀਂ ਚੰਗੀ ਤਰ੍ਹਾਂ ਵਿਸ਼ਰਾਮ ਨਹੀਂ ਦੇ ਸਕਾਂਗੇ, ਓਨੇ ਤੱਕਰ ਅਸੀਂ ਅਰਥ ਵੀ ਅਨਰਥ ਕਰ ਲਾਂਗੇ ਤੇ ਸਾਡੇ ਪੱਲੇ ਵੀ ਕੁਛ ਨਹੀਂ ਪੈਣਾ। ਤੇਰਾ ਸ਼ਬਦ ਤੂੰ ਹੈ ਹੈ ਆਪੇ ਭਰਮ ਕਹਾਹੀ। ਕਹਿੰਦੇ ਤੇਰਾ ਹੁਕਮ ਹੈ, ਤੂੰ ਹੈ ਆਪੇ ਭਰਮ ਕਹਾਹੀ, ਤੂੰ ਆਪ ਹੀ ਭਰਮ ਖਤਮ ਕਰਨ ਵਾਲਾ ਹੈ। ਨਾਨਕ ਤਤ ਤਤ ਸਿਉ ਮਿਲਿਆ ਪੁਨਰਪ ਜਨਮ ਨਾਹੀ। ਸਾਡਾ ਇਹ ਮਕਸਦ ਹੋਣਾ ਚਾਹੀਦਾ ਕਿ ਅਸੀਂ ਉਹਦੇ ਵਿੱਚ ਮਿਲ ਜਾਈਏ। ਹੁਣ ਪਾਣੀ ਵਿੱਚ ਤੇਲ ਥੋੜ੍ਹੇ ਮਿਲ ਸਕਦਾ, ਪਾਣੀ ਵਿੱਚ ਪਾਣੀ ਸਮਾ ਜਾਂਦਾ ਤੇ ਹਵਾ ਵਿੱਚ ਹਵਾ ਸਮਾ ਜਾਂਦੀ ਹੈ। ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋ ਸਮਾਣਾ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆਰਾ। ਜਦੋਂ ਸੂਰਜ ਦੀਆਂ ਕਿਰਨਾਂ ਚੜ੍ਹਦੀਆਂ ਨਾ, ਬਰਫ਼ ਦੇ ਉੱਪਰ ਪੈਂਦੀਆਂ, ਉਹ ਆਪਣੇ ਅਸਲੇ ਕੋਲ ਪਹੁੰਚ ਜਾਂਦਾ। ਪਾਣੀ, ਬਰਫ਼ ਕਿੱਥੋਂ ਬਣੀ ਸੀ? ਪਾਣੀ ਤੋਂ ਬਣੀ ਨਾ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆਰਾ, ਉਹ ਪਾਣੀ ਬਣ ਗਈ, ਬਰਫ਼ ਪਾਣੀ ਬਣ ਗਈ, ਪਾਣੀ ਦੇ ਵਿੱਚ ਹੀ ਚਲੇ ਗਈ। ਜੋਤੀ ਜੋਤ ਰਲੀ ਸੰਪੂਰਨ ਥੀਆਰਾ, ਉਹ ਤੱਤ ਦੇ ਨਾਲ ਤੱਤ ਮਿਲ ਗਿਆ। ਇਹੀ ਤਾਂ ਗੁਰੂ ਮਹਾਰਾਜ ਨੇ ਕਿਰਪਾ ਕੀਤੀ। ਕਹਿੰਦੇ ਜੋਤ ਰੂਪ ਹਰਿ ਆਪ ਗੁਰੂ ਨਾਨਕ ਆਇਓ, ਤਾਂ ਤੇ ਅੰਗਦ ਭਾਇਓ, ਤਤ ਸਿਉ ਤਤ ਮਿਲਾਇਓ, ਅੰਗਦ ਕਿਰਪਾ ਧਾਰ ਅਮਰ ਸਤਿਗੁਰ ਥਿਰ ਕੀਓ, ਅਮਰਦਾਸ ਅੰਮ੍ਰਿਤ ਛਤਰ ਗੁਰ ਰਾਮੈ ਦਿਓ, ਗੁਰ ਰਾਮਦਾਸ ਦਰਸ਼ਨ ਪਰਸ ਕਹਿ ਮਥੁਰਾ ਅੰਮ੍ਰਿਤ ਬੈਣ, ਮੂਰਤ ਪੰਜ ਪਰਮਾਨ ਪੁਰਖ ਗੁਰ ਅਰਜੁਨ ਪਿਖੋ ਨੈਣ। ਨਾਨਕ ਤਤ ਤਤ ਸਿਉ ਮਿਲਿਆ ਪੁਨਰਪ ਜਨਮ ਨਾਹੀ। ਗੁਰੂ ਮਹਾਰਾਜ ਕਹਿੰਦੇ ਭਰਮ ਛੱਡ ਦਿਓ, ਰੱਬ ਤੋਂ ਬਗੈਰ ਕੁਛ ਹੈ, ਸਭ ਕੁਝ ਉਹੀ ਕਰਦਾ ਹੈ। ਬਾਬਾ ਤੂੰ ਐਸੇ ਭਰਮ ਚੁਕਾਹੀ, ਜੋ ਕਿਛ ਕਰਤ ਹੈ ਸੋਈ ਕੋਈ ਹੈ ਰੇ, ਤੈਸੇ ਜਾਏ ਸਮਾਈ। ਜੋ ਕਰ ਰਿਹਾ ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਕਰਦਾ ਹੈ। ਜੇ ਬੰਦੇ ਨੇ ਹੱਥ ਕਹਿੰਦੇ ਕਰਕੇ ਦਿਖਾ ਦਿਓ। ਸਤਿਗੁਰ ਕਹਿੰਦੇ ਇਸਕੇ ਹੱਥ ਹੋ ਤਾਂ ਸਭ ਕੁਛ ਲੈ, ਜੋ ਤਿਸ ਭਾਵੈ ਸੋਈ ਕਰੇ। ਕਰਨ ਕਾਰਨ ਪਰਮੇਸ਼ਰ ਪਰਮਾਤਮਾ ਆਪ ਹੈ। ਭਾਗਾਂ ਵਾਲਿਓ, ਜੋ ਸਤਿਗੁਰੂ ਮਹਾਰਾਜ ਜੀ ਦੀ ਬਾਣੀ, ਸਤਿਗੁਰੂ ਮਹਾਰਾਜ ਦੀ ਬਾਣੀ ਦੀ ਵਿਚਾਰ ਸਰਵਣ ਕਰਕੇ ਲਾਹਾ ਪ੍ਰਾਪਤ ਕਰ ਰਹੇ ਹੋ, ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।